ਸੰਤ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਜੋ ਮਨੁੱਖ कहनी ਅਤੇ ਕਰਨੀ ਦਾ ਸੂਰਾ ਹੁੰਦਾ ਹੈ ਉਸ ਦੇ ਮੁਖਾਰ ਬਿੰਦ ਵਿੱਚੋਂ ਨਿਕਲੇ ਬਚਨ ਬੜੇ ਅਸਰਦਾਇਕ ਅਤੇ ਪ੍ਰਭਾਵਸ਼ਾਲੀ ਹੁੰਦੇ ਹਨ ਬਾਜੀ ਨੇ ਤਾਂ ਸਾਰੀ ਆਇ ਜੋ ਦੂਸਰਿਆਂ ਨੂੰ ਕਰਨ ਲਈ ਜੋ ਵੀ kiya ਪਹਿਲੇ ਉਸ ਦੀ ਪੂਰੀ ਕਮਾਈ ਕਰਕੇ ਆਪਣੇ ਜੀਵਨ ਵਿੱਚ ਢਾਲ ਲਿਆ ਜਾਂ ਸਤਗੁਰ ਜੀ ਦੀ ਬਾਣੀ ਦਾ ਆਧਾਰ ਤੇ ਹੀ ਕੋਈ ਬਚਨ ਕੀਤਾ ਕਿਸੇ ਨਗਰ ਕਰੀਰਾਂ ਦੇ ਨਜ਼ਦੀਕ ਚੋਕ ਮਤ ਨਾਲ ਸੰਬੰਧਿਤ ਇੱਕ ਨਾਥ ਰਹਿੰਦਾ ਸੀ ਜੋ ਥੋੜੀ ਰਿੱਧੀ ਸਿੱਧੀ ਸ਼ਕਤੀ ਰੱਖਣ ਸਦਕਾ ਲੋਕਾਂ ਨੂੰ ਵਰਸਰਾਪ ਦੇ ਕੇ ਡਰ ਦੇ ਕੇ ਆਪਣੀ ਪੂਜਾ ਕਰਾਉਂਦਾ ਸੀ ਲੋਕ ਉਸ ਨੂੰ 마ਸ਼ਰਾਬ ਦੀਆਂ ਦਾਵਤਾ ਦਿੰਦੇ ਸਨ ਜਿਉਂ ਹੀ ਲੋਕ ਗੁਰਮਤਵਲ ਪ੍ਰੇਰੇ ਗਏ ਤਦ ਉਸ ਜੋਗੀ ਦੀ માનਤਾ ਵਿੱਚ ਫਰਕ ਪੈਣਾ ਕੁਦਰਤੀ ਸੀ ਇਸ ਸਾਰੀ માનਤਾ ਦੇ ਘਟਣ ਦਾ ਕਾਰਨ ਵੀ ਉਸ ਜੋਗੀ ਨੂੰ ਪਤਾ ਲੱਗ ਗਿਆ ਸੀ ਉਸ ਨੇ ਸੋਚਿਆ ਕਿ ਜਿਨ੍ਹਾਂ ਨੇ ਮੇਰੇ ਇਸ ਚਲਦੇ ਰੋਜ਼ਗਾਰ ਤੇ ਲੱਤ ਮਾਰੀ ਹੈ ਮੈਂ ਉਸ ਨੂੰ ਆਪਣੀ ਸ਼ਕਤੀ ਨਾਲ ਇਸ ਨਗਰ ਵਿੱਚ ਰਹਿਣ ਨਹੀਂ ਦੇਣਾ ਅਤੇ ਆਪਣੀ ਕੱਟੀ ਪ੍ਰਤਿਸ਼ਟਾ ਨੂੰ ਬਹਾਲ ਕਰਨ ਲਈ ਉਸ ਨੂੰ ਨੀਵਾ ਹੀ ਦਿਖਲਾਣਾ ਹੈ ਪਰ ਜਿਵੇਂ ਗੁਰਬਾਣੀ ਦਾ ਫਰਮਾਨ ਹੈ ਮੰਤਰੀ ਹੋਏ ਅਠੂਰੀਆ ਨਾਗੀ ਲੱਗੇ ਜਾਏ ਆਪਣਾ ਹੱਥੀ ਆਪਣੇ ਦੇ ਕੂਚਾ ਆਪੇ ਲਾਏ ਨਾਦ ਦਾ ਪਹਿਲਾ ਹਮਲਾ ਸਰਦੀ ਦਾ ਮੌਸਮ ਸੀ ਬਾਬਾ ਜੀ ਆਪਣੇ ਰਿਹائش ਅਸਥਾਨ ਤੇ ਬਾਹਰ ਧੁੱਪ ਵਿੱਚ ਬੈਠੇ ਨਾਮ ਸਿਮਰਨ ਵਿੱਚ ਲੀਨ ਸਨ ਉਹ ਕੁਸ 10 ਗਸ ਦੀ ਵਿੱਚ ਤੇ ਇੱਕ ਡੰਡੀ ਸੀ ਜੋਗੀ ਨੇ ਉੱਥੇ ਖਲੋ ਕੇ ਆਪਣੀ ਤਾਤ੍ਰਿਕ ਸ਼ਕਤੀ ਜਿਸ ਵਿੱਚ ਉਹ ਕਾਫੀ ਮਾਹਿਰ ਸੀ ਨਾਲ ਬਾਬਾ ਜੀ ਨੂੰ ਕੁਝ ਕਰਨਾ ਚਾਹਿਆ। ਬਾਬਾ ਜੀ ਨੂੰ ਇਸ ਬਾਰੇ ਪਤਾ ਨਹੀਂ ਸੀ ਕਿ ਜੋਗੀ ਸਾਡੇ ਉੱਪਰ ਆਪਣੀ ਤਾਤ੍ਰਿਕ ਸ਼ਕਤੀ ਚਲਾ ਰਿਹਾ ਹੈ। ਆਪ ਜੀ ਸਿਮਰਨ ਵਿੱਚ ਮਗਨ ਬੈਠੇ ਸਨ। ਬਾਬਾ ਜੀ ਨੇ ਦੱਸਿਆ ਕਿ ਅਚਾਨਕ ਸਾਡੇ ਦਿਲ ਨੂੰ ਕਾਲੀ ਜੀ ਪਹਿਣ ਲੱਗੀ ਅਤੇ ਥੋੜੀ ਘਬਰਾਹਟ ਜਿਹੀ ਮਹਿਸੂਸ ਹੋਈ। ਆਲੇ ਦੁਆਲੇ ਨਿਗਾ ਮਾਰੀ ਤਾਂ ਸਾਹਮਣੇ ਉਹ ਜੋਗੀ ਖੜਾ ਦਿਸਿਆ। ਆਪ ਜੀ ਫਿਰ ਸਿਮਰਨ ਵਿੱਚ ਜੁੱਟ ਗਏ। ਦੂਸਰਾ ਵਾਰ ਅਗਲੇ ਦਿਨ ਫਿਰ ਉਸੇ ਜਗ੍ਹਾ ਤੇ ਖਲੋ ਕੇ ਜੋਗੀ ਨੇ ਆਪਣੀ ਸ਼ਕਤੀ ਨਾਲ ਬਾਬਾ ਜੀ ਉੱਪਰ ਆਪਣਾ ਬਲ ਪਾਉਣਾ ਚਾਹਿਆ ਉਸ ਦੀ ਸ਼ਕਤੀ ਨਾਲ ਬਾਬਾ ਜੀ ਬਿਰਤੀ ਫਿਰ ਉਥਾਨ ਹੋ ਗਈ ਵੇਖਣ ਤੋਂ ਪਤਾ ਚੱਲਿਆ ਕਿ ਉਹ ਹੀ ਕੱਲ ਵਾਲਾ 나ਥ ਕੁਛ ਕਰ ਰਿਹਾ ਹੈ ਆਪ ਜੀ ਸਿਮਰਨ ਵਿੱਚ ਮਗਨ ਰਹੇ ਤੀਸਰਾ ਹਮਲਾ ਤੀਸਰੇ ਦਿਨ ਫਿਰ ਉਸ 나ਥ ਨੇ ਪਹਿਲੇ ਵਾਂਗ ਹੀ ਕੀਤਾ ਬਾਬਾ ਜੀ ਨੇ ਵੇਖਿਆ ਕਿ ਇਹ ਆਪਣੇ ਕੰਮ ਤੋਂ ਅਜੇ ਹਟਿਆ ਨਹੀਂ ਆਪਣਾ ਜ਼ੋਰ ਲਾਈ ਜਾਂਦਾ ਹੈ ਤਦ ਆਪ ਜੀ ਨੇ ਜੋਗੀ ਦੇ ਤਾੰਤ੍ਰਿਕ ਬਲ ਨੂੰ ਰੋਕਣ ਲਈ ਉਸ ਵੱਲ ਕਰਕੇ ਇਕਾਕਰਤਾ ਸਹਿਜ ਸਵਾਸ ਦੇ ਨਾਲ ਉੱਚੀ ਵਾਹਿਗੁਰੂ ਕਿਹਾ ਪਹਿਲੀ ਵਾਰੀ ਗੁਰਮੰਤਰ ਦਾ ਉਚਾਰਨ ਕਰਨ ਨਾਲ ਉਹ ਜੋਗੀ ਜ਼ਮੀਨ ਤੇ ਡਿੱਗ ਪਿਆ ਜਦੋਂ ਦੂਸਰੀ ਵਾਰ ਇਸੇ ਤਰ੍ਹਾਂ ਉੱਚੀ ਸੁਰ ਵਿੱਚ ਵਾਹਿਗੁਰੂ ਕਿਹਾ ਤਾਂ ਉਹ 나ਥ 4 ਫੁੱਟ ਦੇ ਕਰੀਬਨ ਜ਼ਮੀਰ ਦੇ ਕਿਸਕਦਾ ਹੋਇਆ ਬਾਬਾ ਜੀ ਵੱਲ ਖਿੱਚਿਆ ਗਿਆ ਵੇ ਕਿਸੇ ਨੇ ਰਸੇ ਨਾਲ ਬੰਨ ਕੇ ਖਿੱਚਿਆ ਹੋਵੇ ਜਦੋਂ ਤੀਸੀ ਵਾਰ ਗੁਰਮੰਤਰ ਦਾ ਉਚਾਰਨ ਕੀਤਾ ਤਾਂ ਫਿਰ ਉਸੇ ਤਰ੍ਹਾਂ ਉਹ ਖਿੱਚਿਆ ਗਿਆ ਅਤੇ ਉਸਨੇ ਮੁਆਫੀਆਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਕਿ ਮੈਨੂੰ ਬਖਸ਼ ਦਿਓ ਮੇਥੋਂ ਗਲਤੀ ਹੋ ਗਈ ਮੁਰਕੇ ਮੈਂ ਕਿਸੇ ਵੀ ਸਿੱਖ ਸੰਤ ਨੂੰ ਕਦੀ ਵੀ ਕੁਝ ਨਹੀਂ ਕਹਿੰਦਾ ਹੁਣ ਬਖਸ਼ ਦਿਓ ਅੱਬਾ ਜੀ ਦੱਸਿਆ ਕਰਦੇ ਸਨ ਕਿ ਜਿਸ ਭਾਵਨਾ ਨਾਲ ਅਸੀਂ ਪਹਿਲਾਂ ਤਿੰਨ ਵਾਰੀ ਵਾਹਿਗੁਰੂ ਗੁਰਮੰਤਰ ਦਾ ਉਚਾਰਨ ਕੀਤਾ ਸੀ ਉਸ ਦਾ ਤਿਆਗ ਕਰ ਦਿੱਤਾ ਅਤੇ ਪਹਿਲੇ ਵਾਂਗ ਸਿਮਰਨ ਜਾਰੀ ਰੱਖਿਆ ਥੋੜੇ ਸਮੇਂ ਬਾਅਦ ਉਦਯੋਗੀ ਉੱਠਿਆ ਅਤੇ ਦੂਰੋਂ ਹੀ ਨਮਸਕਾਰਾਂ ਕਰਦਾ ਚਲਾ ਗਿਆ। ਸਿਮਰਨ ਤੋਂ ਬਾਅਦ ਬਾਬਾ ਜੀ ਉੱਠ ਕੇ ਉਹ ਜਗ੍ਹਾ ਵੇਖੀ ਜਿੱਥੇ 나ਗ ਡਿੱਗਿਆ ਸੀ। ਉੱਥੇ ਜਿਵੇਂ ਕਿਸੇ ਨੂੰ ਮਿੱਟੀ ਵਿੱਚ ਕਸੀ ਟੀਦਾ ਹੈ ਇਸ ਪ੍ਰਕਾਰ ਨਿਸ਼ਾਨ ਪਏ ਹੋਏ ਸਨ ਸਾਧ ਸੰਗਤ ਜੀ ਬਾਬਾ ਜੀ ਦੇ ਜੀਵਨ ਇਤਿਹਾਸ ਦੀ ਬਾਬਾ ਜੀ ਉੱਤੇ ਤਾਤਿਕ ਜੋਗੀ ਨੇ ਆਪਣੇ ਤਾਤਿਕ ਸਾਧਨ ਨਾਲ ਦਬਾਅ ਪਾਉਣਾ ਆਪ ਨੇ ਗੁਰਮੰਤਰ ਦੀ ਸ਼ਕਤੀ ਦੁਆਰਾ ਉਸ ਦਾ ਮਾਨ ਤੋੜਨਾ ਇਹ ਘਟਨਾ ਨਾਲ ਮਨ ਵਿੱਚ ਹੋਰ ਪਰਪ੍ਰਕਤਾ ਹੋ ਗਈ ਕਿ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਸਾਨੂੰ ਜੋ ਗੁਰਮੰਤਰ ਬਖਸ਼ਿਸ਼ ਕੀਤਾ ਹੈ ਸਭ ਤੋਂ ਸ਼੍ਰੋਮਣੀ ਤੇ ਸਭ ਤੋਂ ਵੱਧ ਸ਼ਕਤੀਮਾਨ ਹੈ ਤਨ ਹੰਸਦ ਗੁਰਜੀ ਜਿਨ੍ਹਾਂ ਨੇ ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਚਹੁ ਜੁਗਾਂ ਦੇ ਮੰਤਰਾਂ ਵਿੱਚੋਂ ਇੱਕ ਇੱਕ ਅੱਖਰ ਲੈ ਕੇ ਚਾਰੇ ਜੁਗਾਂ ਦੇ ਮੰਤਰਾਂ ਦਾ ਫਲ ਦాత ਵਾਹਿਗੁਰੂ ਗੁਰਮੰਤਰ ਆਪਣੇ ਗੁਰਸਿੱਖਾਂ ਨੂੰ ਬਖਸ਼ਿਆ ਹੈ ਅਤੇ ਸਰਬ ਲੋਹ ਗ੍ਰੰਥ ਅਨੁਸਾਰ ਇਸ ਸ਼ਿਸ਼ਟ ਸਾਰ ਮੰਤ ਸਤਗੁਰਾਂ ਨੇ ਆਪਣੇ ਪਿਆਰੇ ਖਾਲਸੇ ਨੂੰ ਬਖਸ਼ਿਸ਼ ਕੀਤਾ ਹੈ ਥੋੜੇ ਦਿਨਾਂ ਪਿੱਛੇ ਉਹ ਤਾੰਤ੍ਰਿਕ ਜੋਗੀ ਪਰੇ ਪਿੰਡ ਦੀ ਜੂ ਵਿੱਚੋਂ ਆਪਣਾ ਡੇਰਾ ਛੱਡ ਕੇ ਕਿਸੇ ਹੋਰ ਅੰਦਸੀ ਥਾਂ ਤੇ ਚਲਾ ਗਿਆ ਸਾਥ ਸੰਗਤ ਜੀ ਮਾਪੁਰਖਾਂ ਦੇ ਜੀਵਨ ਇਤਿਹਾਸ ਵਿੱਚੋਂ ਹੋਰ ਸਾਖੀਆਂ ਸੁਣਨ ਵਾਸਤੇ ਜੋ ਕਿ ਸਾਡੇ ਜੀਵਨ ਨੂੰ ਵੀ ਰਾਹ ਦਿਖਾਉਂਦੀਆਂ ਹਨ ਉਪਦੇਸ਼ ਦਿੰਦੀਆਂ ਹਨ ਤੁਸੀਂ ਸਾਡਾ ਚੈਨਲ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ